ਪਰ ਇਹਨਾਂ ਦਾ ਕੋਈ ਹੱਕ ਨਹੀਂ ਹੈਗਾ ਬੋਲਣ ਦਾ। ਸਾਡੇ ਨਿਸ਼ਾਨ ਸਾਹਿਬ ਬਦਲਣ, ਸਾਡੇ ਚੋਲੇ ਬਦਲਣ, ਅਸੀਂ ਜੋ ਮਰਜ਼ੀ ਕਰੀਏ। ਹਿੰਦੂ ਧਰਮ ਕਿਉਂ ਨਹੀਂ ਅਸੀਂ ਇਹਨਾਂ ਜਦੋਂ ਕੋਈ ਕੁਛ ਬਦਲਦੇ ਆ, ਕਦੀ ਕੁਛ ਕਰਦੇ ਆ, ਅਸੀਂ ਤਾਂ ਕਦੀ ਬੋਲਿਆ ਨਹੀਂ।
ਇਹਦੇ ਨਾਲ ਫਿਰ ਭਾਈਚਾਰੇ ਦੇ ਵਿੱਚ ਫੁੱਟ ਨਹੀਂ ਪਏਗੀ ਵੀ ਉਹ ਸ਼ਿਵ ਸੈਨਾ ਇੱਕ ਆਗੂ ਨੇ ਜੋ ਗੱਲ ਕਹੀ ਹੈ, ਉਹ ਕਹਿੰਦਾ ਵੀ ਸਾਨੂੰ ਅਲੱਗ ਦਿਖਾਣਾ ਚਾਹੁੰਦੇ ਆ।
ਗੁਰਦੁਆਰੇ ਜਾਂਦੇ ਆ, ਉੱਥੇ ਬਹਿ ਕੇ ਸਾਰੇ ਗਰੀਬ ਵੀ ਭੋਜਨ ਛਕਦਾ ਹੈਗਾ, ਪ੍ਰਸ਼ਾਦਾ ਛਕਦਾ ਹੈਗਾ, ਅਮੀਰ ਵੀ ਛਕਦਾ ਹੈਗਾ। ਅਸੀਂ ਕਿੱਦਾਂ ਕਹਿ ਦਈਏ, ਕਿੱਦਾਂ ਮੰਨ ਜਾਈਏ ਵੀ ਅਸੀਂ ਇਹਨਾਂ ਦੇ ਵਿੱਚ ਫੁੱਟ ਪਾਉਣਾ ਚਾਹੁੰਦੇ ਹਿੰਦੂ ਧਰਮ ਦੇ ਵਿੱਚ? ਜੇ ਇਹ ਮੁੱਦਾ ਗਰਮ ਮੁੱਦੇ ਕਰਨਾ ਚਾਹੁੰਦੇ ਆ, ਲੜਾਉਣਾ ਹੀ ਚਾਹੁੰਦੇ ਹੈਗੇ ਆ, ਲੋਕਾਂ ਨੂੰ ਭੜਕਾਉਣਾ ਹੀ ਚਾਹੁੰਦੇ ਹੈਗੇ ਆ। ਇੱਦਾਂ ਦੀਆਂ ਗੱਲਾਂ ਨਾ ਕਰੋ, ਆਪਣੀ ਜੀਭ ਜਿਹੜੀ ਹੈ ਨਾ ਬੱਤੀਆਂ ਦੰਦਾਂ ਦੇ ਵਿੱਚ ਰੱਖੋ, ਬਹੁਤ ਫਾਇਦੇ ਚ ਰਵਾਂਗੇ ਆਪਾਂ।
ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਇਹਨਾਂ ਨੇ ਕਿਹਾ ਸੀਗਾ ਵੀ ਸਾਨੂੰ ਦਰਬਾਰ ਸਾਹਿਬ ਜਾ ਕੇ ਹਨੂਮਾਨ ਚਾਲੀਸਾ ਪੜ੍ਹਨ ਦਿਓ।
ਉਹ ਯਾਰ ਹਨੂਮਾਨ ਚਾਲੀਸਾ ਜਾਣ ਤਾਂ ਸਹੀ, ਫੋਕੇ ਲਿਫਾਫੇ ਆ ਮੇਰੇ ਹਿਸਾਬ ਨਾਲ, ਮੈਂ ਕਹਿਣਾ ਮੂੰਹ ਤੇ ਫੋਕੇ ਲਿਫਾਫੇ ਆ, ਚੱਲਣ ਮੇਰੇ ਨਾਲ ਜਾ ਕੇ ਉੱਥੇ ਪੜ੍ਹ ਕੇ ਤਾਂ ਦੇਖਣ। ਜੇ ਅਗਲੇ ਮਾਰ ਮਾਰ ਮੂੰਹ ਤੇ ਥੱਪੜੇ ਦੇ ਮੂੰਹ ਲਾਲ ਨਾ ਕਰ ਦੇਣ ਇਹਨਾਂ ਦਾ। ਇਹ ਦੋ ਚਾਰ ਕੁ ਸ਼ਿਵ ਸੈਨਾ ਵਾਲੇ ਉੱਠਦੇ ਆ, ਇੱਕ ਸ਼ਿਵ ਸੈਨਾ ਉੱਠਿਆ, ਵੀਡੀਓ ਦੇਖੀ ਬਾਹਲੀ ਵਾਇਰਲ ਹੋਈ ਆ, ਉੱਠਦਾ ਕਹਿੰਦਾ ਜੀ ਇਦਾਂ ਹੋ ਗਿਆ ਜੀ, ਉਦਾਂ ਹੋ ਗਿਆ। ਵੀ ਤੂੰ ਦੱਸ ਵੀ ਤੈਨੂੰ ਕਿਹਨੇ ਮਤਲਬ ਦਿੱਤਾ ਬੋਲਣ ਦਾ? ਫਿਰ ਜੇ ਅਸੀਂ ਕੋਈ ਮਾੜਾ ਬਚਨ ਸਾਡੇ ਮੂੰਹ ਚੋਂ ਨਿਕਲਦਾ, ਫਿਰ ਕਹਿੰਦੇ ਨਿਹੰਗ ਸਿੰਘ ਗਲਤ ਬੋਲਦੇ ਆ, ਨਿਹੰਗ ਸਿੰਘ ਸਾਨੂੰ ਇਦਾਂ ਕਰਦੇ ਹੈਗੇ ਆ। ਉਹ ਕਦੀ ਗੁਰਦੁਆਰੇ ਮੱਥਾ ਟੇਕਣ ਹੀ ਨਹੀਂ ਗਏ ਮੇਰੇ ਹਿਸਾਬ ਨਾਲ। ਗਏ ਉਹਨਾਂ ਨੂੰ ਪੁੱਛਣ ਵਾਲਾ ਹੋਵੇ, ਮੈਂ ਉਹਨੂੰ ਪੁੱਛਣਾ ਚਾਹੁੰਦਾ, ਕਦੀ ਗੁਰੂ ਘਰ ਮੱਥਾ ਟੇਕਣ ਗਿਆ? ਉਹ ਤਾਂ ਬਸ ਬੋਲਣ ਜੋਗੇ ਹੈਗੇ ਆ, ਬਸ ਮੀਡੀਆ ਦੇ ਉੱਤੇ ਬੋਲ ਲਿਆ, ਸਾਨੂੰ ਪੁਲਿਸ ਮਿਲ ਜਾਵੇ। ਇਹ ਗੁਰੂ ਨਾਨਕ ਦੇਵ ਨੇ ਤਾਂ ਧਰਮਾਂ ਚੋਂ ਕੱਢਿਆ ਹੋਇਆ, ਇਹ ਫੇਰ ਉੱਥੇ ਲਿਆ ਘੁਮਾ ਘੁਮਾ ਕੇ ਖੋਤੀ ਬੋਹੜ ਥੱਲੇ। ਉਹਨਾਂ ਤੇ ਬਹਿ ਕੇ ਬਸ ਹਿੱਲਣ ਜੋਗੇ ਆ, ਉੱਥੇ ਹੀ ਬੋਲਣ ਜੋਗੇ ਆ ਸੋਫਿਆਂ ਦੇ ਉੱਤੇ। ਤੇ ਤੁਸੀਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟੀ ਮਾਰੋ। ਆ ਕਰਵਈਆ ਚੱਲਣ ਦੇ ਨਾ, ਕੀ ਕਹਿੰਦੇ ਹੁੰਦੇ ਆ ਸ਼ਿਵ ਜੀ ਮਹਾਰਾਜ ਦਾ ਕਵਰੀਆ, ਉਹਦੇ ਬਾਰੇ ਕਹਿੰਦੇ ਦੀ ਜ਼ਬਾਨ ਕਿਸੇ ਦੀ ਨਹੀਂ ਫੁੱਟੀ ਗਈ। ਉੱਥੇ ਜਾ ਕੇ ਇੱਕ ਗਰੀਬ ਰਕਸ਼ੇ ਵਾਲਾ, ਗਰੀਬ ਰਕਸ਼ੇ ਵਾਲਾ, ਨਾਲੇ ਉਹਨੂੰ ਮਾਰਿਆ, ਨਾਲੇ ਉਹਦਾ ਰਕਸ਼ਾ ਤੋੜਿਆ। ਭੋਲੇ ਮਹਾਰਾਜ, ਸ਼ਿਵ ਜੀ ਮਹਾਰਾਜ ਇਹ ਕਹਿ ਰਹੇ ਵੀ ਤੁਸੀਂ ਗੱਡੀਆਂ ਕਿਸੇ ਦੀਆਂ ਭੰਨੋ, ਕਿਸੇ ਦੇ ਨੁਕਸਾਨ ਕਰੋ, ਕਿਸੇ ਦਾ ਕੁਛ ਕਰੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਸੋਸ਼ਲ ਮੀਡੀਆ ਤੇ ਲਗਾਤਾਰ ਨਿਸ਼ਾਨ ਸਾਹਿਬ ਤੇ ਗੁਰੂ ਘਰ ਨੂੰ ਲੈ ਕੇ ਇਹ ਖਬਰ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ ਕਿ ਹੁਣ ਗੁਰੂ ਘਰ ਦੇ ਵਿੱਚ ਨਿਸ਼ਾਨ ਸਾਹਿਬ ਦੇ ਜਿਹੜੇ ਪੁਸ਼ਾਕ ਹੈ ਉਹ ਬਸੰਤੀ ਜਾਂ ਸੁਰਮਈ ਹੋਣਗੇ। ਹਾਲਾਂਕਿ ਪਹਿਲਾਂ ਜਦੋਂ ਕੇਸਰੀ ਰੰਗ ਦੇ ਜਿਹੜੇ ਪੁਸ਼ਾਕ ਨਜ਼ਰ ਆਉਂਦੇ ਸੀ, ਹੁਣ ਉਹ ਨਜ਼ਰ ਨਹੀਂ ਆਉਣਗੇ, ਜਿਸ ਨੂੰ ਲੈ ਕੇ ਹਰ ਕੋਈ ਸੋਸ਼ਲ ਮੀਡੀਆ ਤੇ ਆਪਣੀ ਟਿੱਪਣੀ ਦੇ ਰਿਹਾ, ਆਪਣੀ ਰਾਏ ਦੇ ਰਿਹਾ ਵੀ ਕਿਉਂ ਬਦਲਿਆ ਗਿਆ, ਕਿਉਂ ਨਹੀਂ ਬਦਲਿਆ ਗਿਆ, ਕਿਉਂ, ਕੀ ਜ਼ਰੂਰਤ ਸੀ। ਤਾਂ ਜਿਸ ਨੂੰ ਜਾਣਨ ਦੇ ਲਈ ਮੇਰੇ ਨਾਲ ਜਥੇਦਾਰ ਕੁਲਦੀਪ ਜੀ ਮੌਜੂਦ ਨੇ, ਗੱਲਬਾਤ ਵੀ ਕਰਾਂਗੇ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਵੇਂ ਦੇਖ ਰਹੇ ਹੋ ਕਿ ਹੁਣ ਗੁਰੂ ਘਰਾਂ ਦੇ ਵਿੱਚ ਨਿਸ਼ਾਨ ਸਾਹਿਬ ਦੇ ਜਿਹੜੇ ਪੁਸ਼ਾਕ ਹੈ ਉਹ ਬਸੰਤੀ ਤੇ ਸੁਰਮਈ ਕੀਤੇ ਗਏ ਨੇ? ਤੁਹਾਡੇ ਮਤਲਬ ਉੱਪਰੋਂ ਹਾਈ ਕਮਾਂਡ ਕਹਿ ਸਕਦੇ ਹਾਂ, ਉਹਨਾਂ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ ਵੀ ਹੁਣ ਇਸ ਤਰ੍ਹਾਂ ਕੀ ਜ਼ਰੂਰਤ ਕੀ ਪਈ ਉਹਨਾਂ ਨੂੰ ਕਿ ਕੇਸਰੀ ਰੰਗ ਨੂੰ ਬਦਲਣਾ ਪਿਆ?
ਵੇਖੋ ਜੀ, ਇਹ ਅਕਾਲ ਤਖਤ ਸਾਹਿਬ ਜਿਹੜੇ ਸਾਡੇ ਜਥੇਦਾਰ ਜੀ ਹੈ, ਉਹਨਾਂ ਨੇ ਇਹ ਫੈਸਲਾ ਲਿਆ। ਪੰਜ ਅਕਾਲ ਤਖਤ ਦੇ ਮਾਨਯੋਗ ਸਾਡੇ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਜਥੇਦਾਰ ਇਕੱਠੇ ਹੋਏ ਆ। ਉਹਨਾਂ ਜਿੱਥੇ ਕਹਿੰਦੇ ਨਹੀਂ ਪੰਜ ਪਿਆਰੇ, ਮਹਾਰਾਜ ਨੇ ਕਿਹਾ ਸੀ, ਕਹਿੰਦਾ ਜਿੱਥੇ ਸਾਡੇ ਪੰਜ ਪਿਆਰੇ ਹੋਣਗੇ ਉੱਥੇ ਮੈਂ ਹਾਜ਼ਰ ਨਾਜ਼ਰ ਹੋਊਂਗਾ। ਇਹ ਅਕਾਲ ਤਖਤ ਦੇ ਜਿਹੜੇ ਸਾਡੇ ਜਥੇਦਾਰ ਹੈ, ਉਹਨਾਂ ਨੇ ਪੰਜ ਸਿੰਘਾਂ ਨੇ, ਪੰਜ ਮਹਾਂਕਾਲ ਜਿਹੜੇ ਵੀ ਪੰਜ ਸਿੰਘ ਹੈਗੇ, ਉਹਨਾਂ ਨੇ ਜਾ ਕੇ ਤਖਤ ਦੇ ਉੱਤੇ ਜਾ ਕੇ ਵੀ ਫੈਸਲਾ ਲਿਆ ਵੀ ਤਾਂ ਜਾ ਕੇ ਬਦਲਿਆ ਹੈਗਾ ਗਾ। ਤੇ ਇਹੀ ਕਹਿਣਾ ਚਾਹੁੰਦੇ ਆ, ਚਲੋ ਉਹਨਾਂ ਨੇ ਤੇ ਲੈ ਲਿਆ ਫੈਸਲਾ, ਅਕਾਲ ਤਖਤ ਸਾਹਿਬ ਨੇ, ਜਥੇਬੰਦੀਆਂ ਨੇ ਲੈ ਲਿਆ, ਜਥੇਦਾਰ ਨੇ, ਤੇ ਉਹ ਜਿਹੜਾ ਸਾਡਾ ਉਹ ਸਿਰ ਮੱਥੇ ਆ ਸਾਨੂੰ ਵੀ ਚੱਲ ਚੇਂਜ ਹੋ ਗਿਆ। ਸਾਡਾ ਨੀਲਾ ਨਿਸ਼ਾਨ ਸਾਹਿਬ ਹੈ, ਨੀਲਾ ਜਿਹੜਾ ਸਾਡੇ ਸਿਰ ਤੇ ਉੱਤੇ ਝੱਲਦਾ, ਇਹ ਵੀ ਸਾਡਾ ਸ਼ੁਰੂ ਤੋਂ ਨਿਹੰਗਾ ਸਿੰਘਾਂ ਦਾ ਚੱਲਦਾ ਆਇਆ ਆ, ਇਹ ਤਾਂ ਚੱਲਣਾ ਹੀ ਚੱਲਣਾ ਹੈਗਾ। ਚਲੋ ਜੋ ਵੀ ਉਹਨਾਂ ਨੇ ਬਦਲਿਆ ਬਹੁਤ ਵਧੀਆ ਫੈਸਲਾ ਰਿਹਾ, ਅਸੀਂ ਉਹਨੂੰ ਟੋਕ ਟਾਕ ਨਹੀਂ ਕਰਦੇਗੇ। ਕੁਛ ਥੋੜੇ ਦਿਨ ਹੋ ਗਏ, ਇੱਕ ਥੋੜੇ ਦਿਨ ਹੀ ਆ, ਵੀਡੀਓ ਦੇਖੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਕੁਛ shiv sena ਵਾਲੇ, ਉਹਨਾਂ ਨੂੰ ਪੁੱਛਣਾ ਚਾਹਣਾ ਵੀ ਤੁਸੀਂ ਸਾਡੇ ਜਿਹੜੇ ਸਿੱਖ ਆ, ਸਾਡੇ ਜਥੇਬੰਦੀਆਂ ਨੇ ਬਦਲਿਆ ਆਇਆ, ਬਚਨ ਲਿਆ, ਜੋ ਵੀ ਕੀਤਾ ਉਹਨਾਂ ਨੇ ਆਪਣਾ ਪੰਜ ਸਿੰਘਾਂ ਦੇ ਹਜ਼ੂਰੀ ਦੇ ਵਿੱਚ ਲਿਆ ਬਦਲਣ ਦਾ ਵਾਸਤੇ, ਤੇ ਉਹਨਾਂ ਨੂੰ ਕੀ ਲੋੜ ਆ ਸਾਡੇ ਧਰਮ ਦੇ ਬਾਰੇ, ਸਾਡੇ ਸਿੱਖੀ ਦੇ ਵਿੱਚ ਬੇਦਖਲ ਦਖਲ ਦੇਣ ਦਾ ਮਤਲਬ ਕੀ ਉਹਨਾਂ ਦਾ? ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਆ ਵੀ ਤੁਸੀਂ ਆਪਣੇ ਜਿਹੜੇ ਤੁਹਾਡਾ ਧਰਮ ਹੈ ਉਹਦੇ ਵਿੱਚ ਤੁਸੀਂ ਬੇਦਖਲ ਹੋ। ਸਾਡਾ ਕੋਈ ਵੀ ਸਿੱਖ ਜਾਂ ਕੋਈ ਵੀ ਬੋਲਦਾ, ਕੋਈ ਨਹੀਂ ਕਹਿੰਦਾ ਵੀ ਇਹਨਾਂ ਨੇ ਹਿੰਦੂ ਧਰਮ ਦੇ ਵਿੱਚ ਵੀ ਆਹ ਕਰਦੇ ਉਹ ਕਰਦੇ ਆ। ਇਹ ਦੋ ਚਾਰ ਕੁ shiv sena ਵਾਲੇ ਉੱਠਦੇ ਆ, ਇੱਕ shiv sena ਉੱਠਿਆ, ਵੀਡੀਓ ਦੇਖੀ ਬਾਹਲੀ ਵਾਇਰਲ ਹੋਈ ਆ, ਉੱਠਦਾ ਕਹਿੰਦਾ ਜੀ ਇਦਾਂ ਹੋ ਗਿਆ ਜੀ ਉਦਾਂ ਹੋ ਗਿਆ। ਵੀ ਤੂੰ ਦੱਸ ਵੀ ਤੈਨੂੰ ਕਿਹਨੇ ਮਤਲਬ ਦਿੱਤਾ ਬੋਲਣ ਦਾ, ਵੀ ਤੂੰ ਕੌਣ ਹੁੰਦਾ ਬੋਲਣ ਦਾ? ਜਦੋਂ ਅਸੀਂ ਤੁਹਾਡੇ ਧਰਮ ਬਾਰੇ ਨਹੀਂ ਬੋਲਦੇ, ਤੁਹਾਡੇ ਮੰਦਿਰ ਬਾਰੇ ਨਹੀਂ ਬੋਲਦੇ, ਸ਼ਿਵਜੀ ਮਹਾਰਾਜ ਦੇ ਕਿਸੇ ਵਾਸਤੇ ਨਹੀਂ ਬੋਲਦੇ ਅਸੀਂ, ਵੀ ਤੁਸੀਂ ਕਿਉਂ ਬੋਲਦੇ ਹੋ? ਤੁਹਾਨੂੰ ਕਿਹਨੇ ਲੋੜ ਦਿੱਤਾ ਹੈਗਾ? ਫਿਰ ਜੇ ਅਸੀਂ ਕੋਈ ਮਾੜਾ ਬਚਨ ਸਾਡੇ ਮੂੰਹ ਚੋਂ ਨਿਕਲਦਾ, ਫਿਰ ਕਹਿੰਦੇ ਨਿਹੰਗ ਸਿੰਘ ਗਲਤ ਬੋਲਦੇ ਆ, ਨਿਹੰਗ ਸਿੰਘ ਸਾਨੂੰ ਇਦਾਂ ਕਰਦੇ ਹੈਗੇ ਆ। ਉਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦੇ ਅਸੀਂ ਵੀ ਬਾਈ ਜੀ ਤੁਸੀਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟੀ ਮਾਰੋ। ਆ ਕਰਵਈਆ ਚੱਲਣ ਦੇ ਨਾ, ਕੀ ਕਹਿੰਦੇ ਹੁੰਦੇ ਆ ਸ਼ਿਵਜੀ ਮਹਾਰਾਜ ਦਾ ਕਵਰੀਆ ਕਾਵਰੀਆ ਜੋ ਵੀ ਆ, ਉਹ ਦੇਖ ਉਹਦੇ ਬਾਰੇ ਕਹਿੰਦੇ ਦੀ ਜ਼ੁਬਾਨ ਕਿਸੇ ਦੀ ਨਹੀਂ ਫੁੱਟੀ ਗਈ। ਉੱਥੇ ਜਾ ਕੇ ਇੱਕ ਗਰੀਬ ਰਕਸੇ ਵਾਲਾ, ਉਹਨੇ ਕਿਸ਼ਤਾਂ ਤੇ ਰਕਸਾ ਲਿਆ ਸੀ, ਟੀ ਰਕਸਾ, ਉਹਨੂੰ ਵਿਚਾਰੇ ਨੂੰ ਨਾਲੇ ਕੁੱਟਿਆ, ਨਾਲੇ ਉਹਨੂੰ ਮਾਰਿਆ, ਨਾਲੇ ਉਹਦਾ ਰਕਸਾ ਤੋੜਿਆ। ਉਹਦੇ ਬਾਰੇ ਕਿਉਂ ਨਹੀਂ ਮੂੰਹ ਉਹਨਾਂ ਦਾ ਮੂੰਹ ਟੁੱਟ ਜਾਂਦਾ ਉਹਨਾਂ ਬਾਰੇ ਬੋਲਣ ਲਈ?
ਕਿਹਨਾਂ ਨੇ?
shiv sena ਵਾਲੇ ਆ, ਅੰਦਰ ਬੈਠ ਕੇ ਬੋਲਣ ਲੱਗੇ, ਉੱਥੇ ਜਾ ਕੇ ਖਬਰ ਲੈਣ ਉਹਦੀ, ਬਾਕੀ ਗੱਡੀ ਭੰਨੀ ਆ।
ਗੱਡੀ ਜਿਹੜੀ ਗੱਲ ਕਰ ਰਹੇ, ਕਿਹਨੇ ਭੰਨੀ ਹੈ ਗੱਡੀ?
ਇਹ ਜਿਹੜੇ ਭੋਲੇਨਾਥ ਨੂੰ ਮੰਨਣ ਵਾਲੇ ਹੈਗੇ ਆ, ਜਿਹੜੇ ਕਵਰੀਆ ਲੈ ਕੇ ਜਾਂਦੇ ਉੱਥੇ, ਕਿ ਭੋਲੇ ਮਹਾਰਾਜ ਸ਼ਿਵਜੀ ਮਹਾਰਾਜ ਇਹ ਕਹਿ ਰਹੇ ਵੀ ਤੁਸੀਂ ਗੱਡੀਆਂ ਕਿਸੇ ਦੀਆਂ ਭੰਨੋ, ਕਿਸੇ ਦਾ ਨੁਕਸਾਨ ਕਰੋ, ਕਿਸੇ ਦਾ ਕੁਛ ਕਰੋ। ਇਹ ਤਾਂ ਨਹੀਂ ਗੁਰੂ ਮਹਾਰਾਜ ਨੇ ਕਿਹਾ, ਭੋਲੇਨਾਥ ਨੇ ਕਿਹਾ ਹੈਗਾ ਵੀ ਤੁਸੀਂ ਇਦਾਂ ਦੇ ਕੰਮ ਕਰੋ। ਪਰ ਇਹ ਹੋਰ ਪਾਸੇ ਜਾਂਦੇ ਆ। ਚੀਜ਼ਾਂ ਵਾਸਤੇ ਤਾਂ ਸ਼ਿਵ ਸੈਨਾ ਵਾਲੇ ਬੋਲਦੇ ਹੀ ਨਹੀਂਗੇ। ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਰੱਬ ਦੇ ਜੀ ਆ ਇਹ ਵੀ, ਮੈਂ ਮਾੜਾ ਨਹੀਂ ਕਹੂੰਗਾ, ਰੱਬ ਦੇ ਜੀ ਆ। ਰੱਬ ਦੇ ਜੀਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਜਿਹੜਾ ਬੋਲਣ ਵਾਲਾ ਕੰਮ ਆ ਉਹ ਕੰਮ ਕਰੋ। ਐਵੇਂ ਤੁਸੀਂ ਨਾ ਧਰਮ ਦੇ ਵਿੱਚ, ਸਿੱਖ ਦੇ ਤੇ ਹਿੰਦੂ ਭਾਈਚਾਰੇ ਦੇ ਵਿੱਚ ਕੋਈ ਇਦਾਂ ਦਾ ਸੋਸ਼ਲਬਾਜ਼ੀ ਨਾ ਕਰਿਆ ਕਰੋ।
ਜਥੇਦਾਰ ਸਾਹਿਬ, ਆਖਿਰ ਕਿਉਂ ਬਦਲਣ ਦੀ ਲੋੜ ਪਈ? ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜੋ ਚੱਲਿਆ ਆ ਰਿਹਾ ਉਹੀ ਹੈ, ਕੇਸਰੀ ਰੰਗ ਚੱਲਿਆ ਆ ਰਿਹਾ ਹੈ ਤੇ ਹੁਣ ਬਸੰਤੀ ਤੋਂ ਕੀ ਜ਼ਰੂਰਤ ਕੀ ਪੈ ਗਈ? ਤੁਹਾਡੇ ਮੁਤਾਬਕ ਕੀ ਲੱਗਦਾ ਹੈ, ਕਿਉਂ ਇਦਾਂ ਦਾ ਫੈਸਲਾ ਲੈਣਾ ਪਿਆ?
ਚਲੋ ਜੀ, ਉਹ ਫੈਸਲਾ ਇਹ ਹੈਗਾ, ਉਹਦੇ ਵਿੱਚ ਹਿੰਦੂ ਧਰਮ ਦਾ ਵੀ ਵਿੱਚ ਆ ਜਾਂਦਾ, ਭਰਮਾ ਪਾਇਆ ਹੋਣਾ ਨਾ ਹਿੰਦੂ ਜਿਹੜੇ ਸਾਧੂ ਸੰਤ ਹੈਗੇ ਭਰਮਾ ਪਾਉਂਦੇ ਹੈਗੇ, ਉਹਦੇ ਵਿੱਚ ਵੀ ਆ ਜਾਂਦਾ ਤੇ ਸਿੱਖਾਂ ਦੇ ਵਿੱਚ ਵੀ ਆ ਜਾਂਦਾ ਹੈਗਾ। ਪਰ ਉਹਨਾਂ ਨੇ ਇਹ ਕਹਿਤਾ ਵੀ ਸਾਨੂੰ ਉਹਦੇ ਵਿੱਚ ਪੈ ਗਏ ਅਸੀਂ ਵੀ ਸਾਨੂੰ ਕੋਈ ਸਮਝ ਨਹੀਂ ਆ ਰਹੀ ਵੀ ਕਿਹੜਾ ਹੀ ਸਿੱਖ ਆ ਜਾਂ ਹਿੰਦੂ ਧਰਮ ਦਾ ਹੈਗਾ। ਚੱਲ ਉਹਨਾਂ ਨੇ ਚੇਂਜ ਕਰਤਾ ਯਾਰ, ਹੈ ਤਾਂ ਨਿਸ਼ਾਨ ਸਾਹਿਬ ਹੀ ਹੈ ਨਾ, ਤੇ ਹੈ ਤਾਂ ਉਹੀ ਆ। ਨੀਲਾ ਤਾਂ ਸ਼ੁਰੂ ਤੋਂ ਹੀ ਸਾਡਾ ਚੱਲਦਾ ਆ, ਵੈਸੇ ਨੀਲੇ ਹੀ ਚੜ੍ਹਨੇ ਚਾਹੀਦੇ ਹਰ ਇੱਕ ਜਗ੍ਹਾ ਦੇ ਉੱਤੇ ਨੀਲੇ ਨਿਸ਼ਾਨ।
ਤੁਸੀਂ ਕਹਿ ਰਹੇ ਹੋ ਕਿ ਸਾਧੂ ਸੰਤਾਂ ਨੇ ਉਹ ਰੰਗ ਪਾਇਆ ਹੁੰਦਾ, ਕੇਸਰੀ ਰੰਗ ਜਿਹੜਾ ਪਾਇਆ ਹੁੰਦਾ ਵੇ, ਇਹ ਨਿਸ਼ਾਨ ਸਾਹਿਬ ਦਾ ਰੰਗ ਸੀਗਾ, ਤੁਸੀਂ ਕਹਿ ਰਹੇ ਹੋ ਇਹ ਗੱਲ, ਤੇ ਮਤਲਬ ਇਹਦੇ ਨਾਲ ਫਿਰ ਭਾਈਚਾਰੇ ਦੇ ਵਿੱਚ ਫੁੱਟ ਨਹੀਂ ਪਏਗੀ ਵੀ ਉਹ ਸ਼ਿਵ ਸੈਨਾ ਇੱਕ ਆਗੂ ਨੇ ਜੋ ਗੱਲ ਕਹੀ ਹੈ, ਉਹ ਕਹਿੰਦਾ ਵੀ ਸਾਨੂੰ ਅਲੱਗ ਦਿਖਾਣਾ ਚਾਹੁੰਦੇ ਹੈ, ਕੀ ਤੁਹਾਡੀ ਇਦਾਂ ਦੀ ਕੋਈ ਮਨਸ਼ਾ ਹੈਗੀ?
ਅਸੀਂ ਤਾਂ ਅਲੱਗ ਸਗੋਂ ਕਹਿਣਾ ਹੀ ਨਹੀਂ ਚਾਹੁੰਦੇ ਕਿ ਹੁਣ ਦਰਬਾਰ ਸਾਹਿਬ ਜਾਂਦੇ ਆ, ਗੁਰਦੁਆਰੇ ਜਾਂਦੇ ਆ, ਉੱਥੇ ਬਹਿ ਕੇ ਸਾਰੇ ਗਰੀਬ ਵੀ ਭੋਜਨ ਛਕਦਾ ਹੈਗਾ, ਪ੍ਰਸ਼ਾਦਾ ਛਕਦਾ ਹੈਗਾ, ਅਮੀਰ ਵੀ ਛਕਦਾ ਹੈਗਾ ਤੇ ਸਾਰੇ ਛਕਦੇ ਹੈਗੇ। ਅਸੀਂ ਤਾਂ ਹਿੰਦੂ ਭਾਈ ਵੀ ਜਾਂਦੇ ਆ, ਮੁਸਲਮਾਨ ਭਾਈਚਾਰਾ ਵੀ ਜਾਂਦਾ, ਸਾਰੇ ਧਰਮ ਦੇ ਜਾਂਦੇ ਉੱਥੇ। ਅਸੀਂ ਤਾਂ ਕਦੀ ਕਿਹਾ ਨਹੀਂ, ਅਸੀਂ ਕਿੱਦਾਂ ਕਹਿ ਦਈਏ, ਕਿੱਦਾਂ ਮੰਨ ਜਾਈਏ ਵੀ ਅਸੀਂ ਇਹਨਾਂ ਦੇ ਵਿੱਚ ਫੁੱਟ ਪਾਉਣਾ ਚਾਹੁੰਦੇ ਹਿੰਦੂ ਧਰਮ ਦੇ ਵਿੱਚ? ਅਸੀਂ ਤਾਂ ਕਹਿੰਦੇ ਵੀ ਸਾਡੇ ਆ ਇਹ। ਅਸੀਂ ਤਾਂ ਇਹ ਕਹਿੰਦੇ ਵੀ ਜਦੋਂ ਵੀ ਕੋਈ ਵੀ ਗੱਲਬਾਤ ਹੁੰਦੀ ਆ, ਅਸੀਂ ਇਹ ਨਹੀਂ ਕਹਿਣਾ ਚਾਹੁੰਦੇ ਕਿ ਵੀ ਇਹਨਾਂ ਨੂੰ ਕੁਝ ਬੰਦੇ ਪਾ ਰਹੇ ਆ, ਨਹੀਂ ਤਾਂ ਹੋਰ ਕੋਈ ਬੰਦਾ ਕਿਉਂ ਨਹੀਂ ਬੋਲਦਾ ਪਿਆ? ਇੰਨੇ ਬੰਦੇ ਕਿਉਂ, ਇੰਨਾ ਚੱਲਣ ਡਿਆ ਹੈਗਾ, ਕਿਉਂ ਨਹੀਂ ਕੋਈ ਬੋਲਦਾ? ਇਹ ਦੋ ਹੀ ਚਾਰ ਸ਼ਿਵ ਸੈਨਾ ਵਾਲੇ ਬੋਲਦੇ ਜਿਹੜੇ ਹੈਗੇ ਆ। ਇਹਨਾਂ ਨੂੰ ਜ਼ਿਆਦਾ ਲੱਗਣ ਡਿਆ ਵੀ ਤੁਸੀਂ ਇਹ ਬਚਨ ਜਿਹੜੇ ਹੈਗੇ ਆ ਬੰਦ ਕਰ ਦਿਓ ਕਰਨੇ। ਤੇ ਮੈਂ ਇਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਜਿਹੜੀ ਕਾਵਰੀਆ ਲੈ ਕੇ ਜਾਂਦੇ, ਪਹਿਲਾਂ ਉਹਨਾਂ ਵੱਲ ਆਪਣੀ ਪੀੜ੍ਹੀ ਥੱਲੇ ਹੱਥ ਮਾਰੋ। ਪਹਿਲਾਂ ਵੀ ਕਿਹਾ ਵੀ ਉਹਨਾਂ ਨੂੰ ਕਿਉਂ ਨਹੀਂ ਬੋਲਦੇ ਉਹਦੇ ਬਾਰੇ? ਕਿਸੇ ਦੇ ਕੋਈ ਸ਼ਿਵ ਸੈਨਾ ਵਾਲਾ ਨਹੀਂ ਬੋਲਿਆਗਾ। ਕਿਸੇ ਦੀ ਗੱਡੀ ਭੰਨਤੀ, ਕਿਸੇ ਦੇ ਪੈਟਰੋਲ ਪੰਪ ਦੇ, ਪੈਟਰੋਲ ਪੰਪ ਦੇਖਿਆ ਖਬਰ ਚੱਲਣ ਡਈ ਵੀਡੀਓ ਸੋਸ਼ਲ ਮੀਡੀਆ ਤੇ, ਪੈਟਰੋਲ ਪੰਪ ਵਾਲਿਆਂ ਨੇ ਵੀ ਭੈਣ ਹਮਲਾ ਕੀਤਾ ਇਹਨਾਂ ਨੇ। ਇਹ ਕਿੱਥੋਂ ਆ ਗਏ ਦੱਸ? ਉਹਨਾਂ ਬਾਰੇ ਉਹਨਾਂ ਦਾ ਮੂੰਹ ਹੀ ਸੂਤੇ ਜਾਂਦੇ, ਜਿਵੇਂ ਡਾਕਟਰਾਂ ਨੇ ਤਾਰਾਂ ਪਾਤੀਆਂ ਹੁੰਦੀਆਂ ਦੰਦਾਂ ਦੇ ਵਿੱਚ, ਵੀ ਬੋਲਣਾ ਨਹੀਂ ਹੈਗਾ।
ਜਥੇਦਾਰ ਸਾਹਿਬ, ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਰੰਗ ਸੰਤਾਂ ਮਹਾਤਮਾ ਨੇ ਜਿਹੜੇ ਪਾਉਂਦੇ ਨੇ ਕੇਸਰੀ ਰੰਗ ਤੇ ਆਪਣਾ ਜਿਹੜਾ ਨਿਸ਼ਾਨ ਸਾਹਿਬ ਨੂੰ ਲੱਗਦਾ ਵੀ ਇਹਦੇ ਵਿੱਚ ਫਰਕ, ਇਹਦੇ ਵਿੱਚ ਵੀ ਸਮਝ ਨਹੀਂ ਆਉਂਦੀ ਲੋਕਾਂ ਨੂੰ, ਤਾਂ ਚੇਂਜ ਕੀਤਾ ਗਿਆ?
ਉਹੀ ਹੋ ਗਈ ਗੱਲ ਵੀ ਪਹਿਲਾਂ ਚੱਲਦੇ ਸੀਗੇ, ਹੁਣ ਮਾੜਾ ਜਿਹਾ ਥੋੜਾ ਚੇਂਜ ਕੀਤਾ ਇਹਨਾਂ ਨੇ, ਰੰਗ ਹੀ ਚੇਂਜ ਕੀਤਾ ਯਾਰ, ਕੋਈ ਜ਼ਿਆਦਾ ਵੱਡੀ ਗੱਲ ਤਾਂ ਨਹੀਂ ਹੈਗੀ। ਜੇ ਚੇਂਜ ਕਰਤਾ ਤੇ ਫਿਰ ਕੀ ਹੋ ਗਿਆ? ਤੇ ਉਹਦੇ ਵਿੱਚ ਹੁਣ ਇਹ ਤਾਂ ਹਿੰਦੂ ਧਰਮ ਦਾ ਵਿੱਚ, ਹਿੰਦੂ ਧਰਮ ਕਿਉਂ ਨਹੀਂ ਅਸੀਂ ਇਹਨਾਂ ਜਦੋਂ ਕੋਈ ਕੁਛ ਬਦਲਦੇ ਆ, ਕਦੀ ਕੁਛ ਕਰਦੇ ਆ, ਅਸੀਂ ਤਾਂ ਕਦੀ ਬੋਲਿਆ ਨਹੀਂਗਾ।
ਮਤਲਬ ਉਹੀ ਹੋ ਗਿਆ ਨਾ, ਹਿੰਦੂ ਧਰਮ ਦੇ ਨਾਲ ਇਹ ਰੰਗ ਮਿਲਦਾ ਸੀਗਾ, ਤੁਸੀਂ ਕਹਿ ਰਹੇ ਆ ਵੀ ਹਿੰਦੂ ਧਰਮ ਦੇ ਨਾਲ ਇਹ ਰੰਗ ਮਿਲਦਾ ਸੀਗਾ, ਤਾਂ ਕਰਕੇ ਜਿਹੜਾ ਨਿਸ਼ਾਨ ਸਾਹਿਬ ਦਾ ਰੰਗ ਹੈ ਉਹ ਚੇਂਜ ਕੀਤਾ ਗਿਆ।
ਪੱਤਰਕਾਰ ਸਾਹਿਬ, ਤੁਸੀਂ ਪੁੱਛਣ ਡਏ ਹੋ ਵੀ ਕੀ ਹੋ ਗਿਆ ਵੀ ਇਹ ਨਿਸ਼ਾਨ ਸਾਹਿਬ ਜਿਹੜਾ ਬਦਲਿਆ ਹੈਗਾ।
ਕੀ ਹੋ ਗਿਆ? ਇਹ ਸਾਡੇ ਯਾਰ ਧਰਮ ਦੇ ਵਿੱਚ ਜੋ ਮਰਜ਼ੀ ਹੋਣ, ਜੋ ਮਰਜ਼ੀ, ਇਹਨਾਂ ਕੌਣ ਠੇਕੇਦਾਰ ਬਣੇ ਹੋਏ ਆ ਸਾਡੇ ਧਰਮ ਦੇ ਵਿੱਚ ਬੋਲਣ ਵਾਸਤੇ? ਅਸੀਂ ਜੋ ਮਰਜ਼ੀ ਕਰੀਏ, ਜੋ ਮਰਜ਼ੀ ਕਰਨ, ਇਹਨਾਂ ਦਾ ਕੋਈ ਮਤਲਬ ਨਹੀਂ ਹੈਗਾ ਸਾਡੇ ਧਰਮ ਦੇ ਬਾਰੇ ਬੋਲਣ ਦੇ, ਸਾਡੇ ਨਿਸ਼ਾਨ ਸਾਹਿਬਾਂ ਦੇ ਬੋਲਣ ਦੇ।
ਆਪਣੇ ਮੰਦਰਾਂ ਨੂੰ
ਤੇ ਆਪਣੇ ਮੰਦਰਾਂ ਦੇ ਵਿੱਚ ਜਾ ਕੇ ਜੋ ਕਰਨਾ ਕਰਨ, ਅਸੀਂ ਕੋਈ ਬੇਦਖਲ ਨਹੀਂ ਦਿੰਦੇ ਇਹਨਾਂ ਦੇ ਮੰਦਰਾਂ ਦੇ ਵਿੱਚ। ਭਾਵੇਂ ਇਹ ਨੀਲਾ ਚੋਲਾ ਚੜਾਉਣ, ਭਾਵੇਂ ਨਿਸ਼ਾਨ ਸਾਹਿਬ ਬਦਲਣ, ਭਾਵੇਂ ਚੁੰਨੀਆਂ ਚੜਾਉਣ, ਜੋ ਮਰਜ਼ੀ ਕਰਨ। ਪੱਤਰਕਾਰ ਸਾਹਿਬ, ਤੁਸੀਂ ਪਿੱਛੇ ਵੀ ਦੇਖਿਆ ਹੋਣਾ ਵੀ ਤੁਸੀਂ ਇੱਕ ਖਬਰ ਕੀਤੀ ਸੀ। ਅਸੀਂ ਸੇਵਾ ਕਰਦੇ ਆ, ਅਸੀਂ ਕਰਦੇ ਆ, ਅਸੀਂ ਮੰਦਰਾਂ ਦੇ ਪਿੱਛੋਂ ਜਾ ਕੇ ਇਹਨਾਂ ਦੀਆਂ ਫੋਟੋਆਂ ਚੱਕਦੇ ਆ। ਸ਼ਿਵਜੀ ਮਹਾਰਾਜ ਦੀਆਂ ਫੋਟੋਆਂ ਪਈਆਂ ਸੀਗੀਆਂ, ਮਾਤਾ ਦੀਆਂ ਫੋਟੋਆਂ ਪਈਆਂ ਸੀ ਉੱਥੇ। ਉੱਥੇ ਕਿਉਂ ਨਹੀਂ ਇਹਨਾਂ ਦੀਆਂ ਜ਼ਬਾਨਾਂ ਖੁੱਲ੍ਹਦੀਆਂ ਹੈਗੀਆਂ? ਇਹ ਬਸ ਇਹੀ ਜੇ ਇਹ ਮੁੱਦਾ ਗਰਮ ਮੁੱਦੇ ਕਰਨਾ ਚਾਹੁੰਦੇ ਆ, ਲੜਾਉਣਾ ਹੀ ਚਾਹੁੰਦੇ ਹੈਗੇ ਆ, ਲੋਕਾਂ ਨੂੰ ਭੜਕਾਉਣਾ ਹੀ ਚਾਹੁੰਦੇ ਹੈਗੇ ਆ। ਮੈਂ ਇਹਨਾਂ ਨੂੰ ਕਹਿੰਦਾ, ਭੜਕਾਓ ਇਦਾਂ ਦੇ ਬਿਆਨ ਨਾ ਦਿਓ ਤੁਸੀਂ, ਇਦਾਂ ਦੀਆਂ ਗੱਲਾਂ ਨਾ ਕਰੋ। ਆਪਣੀ ਜੀਭ ਜਿਹੜੀ ਹੈ ਨਾ, 32 ਦੰਦਾਂ ਦੇ ਵਿੱਚ ਰੱਖੋ, ਬਹੁਤ ਫਾਇਦੇ ਚ ਰਵਾਂਗੇ ਆਪਾਂ। ਤੇ ਅਸੀਂ ਨਹੀਂ ਕਹਿੰਦੇ ਕਿ ਜੇ ਤੁਸੀਂ ਮੰਦਿਰ ਦੇ ਵਿੱਚ ਜੋ ਮਰਜ਼ੀ ਕਰੋ। ਜਾਗੋ ਕੱਢੀ ਇਹਨਾਂ ਨੇ, ਅਸੀਂ ਬੋਲੇ, ਇਹ ਕਿਹਾ ਵਧੀਆ ਕੀਤੀ ਯਾਰ, ਕੱਢੀ ਕੱਢੀ ਆ, ਕੱਢੀ ਹੈ ਨਾ ਜਾਗੋ ਇਹਨਾਂ ਨੇ ਬਣਾਈ ਆ। ਅਸੀਂ ਕਹਿੰਦੇ ਕੱਢੀ ਆ, ਚਲੋ ਸ਼ਿਵਜੀ ਮਹਾਰਾਜ ਦਾ ਨਾਂ ਲਿਆ, ਮਾਤਾ ਦੇਵੀ ਦੇਵਤਿਆਂ ਦਾ ਨਾਂ ਲਿਆ, ਵਧੀਆ ਕੀਤਾ, ਪਰ ਕਿਸੇ ਨੂੰ ਗਲਤ ਨਹੀਂ। ਜਿਹੜੀ ਗੱਲ ਸੋਝਣ ਵਾਲੀ ਹੈ ਨਾ, ਜਿਹੜੀ ਸੋ ਕਹਿਣ ਵਾਲੀ, ਉਹੀ ਕਵਾਂਗੇ ਜ਼ਰੂਰ, ਪਰ ਇਹਨਾਂ ਦਾ ਕੋਈ ਹੱਕ ਨਹੀਂ ਹੈਗਾ ਬੋਲਣ ਦਾ। ਸਾਡੇ ਨਿਸ਼ਾਨ ਸਾਹਿਬ ਬਦਲਣ, ਸਾਡੇ ਚੋਲੇ ਬਦਲਣ, ਅਸੀਂ ਜੋ ਮਰਜ਼ੀ ਕਰੀਏ, ਸਾਡੇ ਗੁਰੂ ਉੱਪਰ ਅਕਾਲ ਤਖਤ ਤੋਂ ਹੁਕਮ ਹੈ, ਜਿੱਦਾਂ ਮਰਜ਼ੀ ਕਰੀਏ, ਪਰ ਇਹਨਾਂ ਦਾ ਹੁਕਮ ਨਹੀਂ ਹੈਗਾ ਬੋਲਣ ਦਾ।
ਉਹ ਇੱਕ ਸ਼ਿਵ ਸੈਨਾ ਆਗੂ ਦੀ ਵੀਡੀਓ ਵਾਇਰਲ ਜਿਹੜੀ ਤੁਸੀਂ ਕਹਿ ਰਹੇ ਹੋ, ਉਹਦੇ ਵਿੱਚ ਉਹਨੇ ਇਹ ਵੀ ਗੱਲ ਕਹੀ ਹੈ ਕਿ ਵੀ ਇਹਦੇ ਵਿੱਚ ਸਿੱਖ ਤੇ ਹਿੰਦੂ ਭਾਈਚਾਰੇ ਨੂੰ ਅਲੱਗ ਦਿਖਾਣਾ ਚਾਹੁੰਦੇ ਨੇ, ਤਾਂ ਕਰਕੇ ਬਦਲਿਆ। ਤੁਹਾਡੀਆਂ ਗੱਲਾਂ ਤੋਂ ਵੀ ਕੁਝ ਇਸ ਤਰ੍ਹਾਂ ਦਾ ਨਜ਼ਰ ਆ ਰਿਹਾ ਸੀਗਾ ਕਿ ਬਈ ਅਲੱਗ ਦਿਖਾਣਾ ਚਾਹੁੰਦੇ, ਇਹ ਉਹਨਾਂ ਦੀ ਗੱਲ ਹੈ। ਉਸ ਤੇ ਕੀ ਕਹਿਣਾ ਚਾਹੋਗੇ?
ਮੈਂ ਉਹੀ ਤਾਂ ਕਹਿਣਾ ਯਾਰ, ਅਸੀਂ ਤਾਂ ਅਲੱਗ ਦਿਖਾਉਣਾ ਹੀ ਨਹੀਂ ਚਾਹੁੰਦੇ। ਉਹ ਕਹਿ ਰਹੇ ਆ ਨਾ, ਅਸੀਂ ਨਹੀਂ ਨਾ ਕਹਿ ਰਹੇਗੇ। ਉਹ ਕਹਿ ਰਹੇ ਆ ਵੀ ਅਲੱਗ ਸਾਨੂੰ ਦਿਖਾਉਣਾ ਚਾਹੁੰਦੇ। ਜਦੋਂ ਅਸੀਂ ਤੁਹਾਨੂੰ, ਮੈਂ ਪਹਿਲਾਂ ਵੀ ਬਚਨ ਕਰ ਚੁੱਕਿਆ ਵੀ ਜਦੋਂ ਪੰਗਤ ਜਿਹੜੀ ਹੁੰਦੀ ਆ, ਪੰਗਤ ਦੇ ਵਿੱਚ ਬਹਿ ਜਾਂਦੇ ਜਾ ਕੇ, ਜਦੋਂ ਪ੍ਰਸ਼ਾਦਾ ਛਕਦੇ ਆ, ਸਾਰਾ ਕੁਝ ਉਹਦੇ ਵਿੱਚ ਸਭ ਕੁਝ ਖਤਮ ਹੋ ਜਾਂਦਾ ਗਾ। ਜਾਂ ਯਾਰ ਢਾਈ ਜਾਤਾਂ ਨੇ ਸਾਰੀਆਂ, ਇੱਕ ਜਨਾਨੀ ਬੰਦਾ, ਇੱਕ ਜਨਾਨੀ ਜਾਤ ਹੈ, ਇੱਕ ਬੰਦਾ ਜਾਤ ਹੈ, ਹਾਫ ਹਿਜੜਾ, ਤੀਜੀ ਜਾਤ ਹੀ ਨਹੀਂ ਹੈਗੀ ਗੀ। ਬਾਕੀ ਤਾਂ ਆਪਾਂ ਤੇਰੇ ਮੇਰੇ ਵਰਗੇ ਨੇ ਜਾਤਾਂ ਬਣਾਈਆਂ ਨੇ। ਤੇ ਮੈਂ ਇਹੀ ਕਹਿੰਦਾ ਵੀ ਇਹ ਵਿੱਚ ਚੀਜ਼ਾਂ ਨਾ ਲੈ ਕੇ ਆਓ, ਵਧੀਆ ਰਹੋ। ਜੇ ਤੁਸੀਂ ਕਹਿੰਦੇ ਵੀ ਸਾਡਾ ਹਿੰਦੂ ਧਰਮ ਦਾ ਨੌ ਮਾਸ ਦਾ ਰਿਸ਼ਤਾ ਹੈਗਾ, ਅਸੀਂ ਨਹੀਂ ਕਹਿੰਦੇ ਵੀ ਮੈਂ ਅੱਡ ਅੱਡ ਰੱਖਦੇ ਆ। ਇਹ ਕੁਝ ਲੋਕ ਜਿਹੜੇ ਹੈਗੇ ਆ, ਉਹ ਇਦਾਂ ਦੀਆਂ ਗੱਲਾਂ ਕਰਦੇ ਹੈਗੇ ਆ, ਤਾਂ ਜਾ ਕੇ ਭੜਕਾਊ ਬਿਆਨ ਪਾਉਂਦੇ ਹੈਗੇ ਆ। ਉਹਨਾਂ ਨੂੰ ਮਤਲਬ ਕੀ ਆਪਣੇ ਮੰਦਰ ਤੱਕ ਰਹਿਣ, ਆਪਣੇ ਜਿੱਥੋਂ ਤੱਕ ਆਪਣੇ ਗੁਰੂ ਦੇਵੀ ਦੇਵਤੇ ਆ ਤੱਕ ਰਹਿਣ, ਵੀ ਸਾਡੇ ਬੇਦਖਲ ਨਾ ਦਖਲ ਨਾ ਦੇ। ਉਹ ਕਦੀ ਗੁਰਦੁਆਰੇ ਮੱਥਾ ਟੇਕਣ ਹੀ ਨਹੀਂ ਗਏ ਮੇਰੇ ਹਿਸਾਬ ਨਾਲ। ਗਏ? ਉਹਨਾਂ ਨੂੰ ਪੁੱਛਣ ਵਾਲਾ ਹੋਵੇ, ਮੈਂ ਉਹਨੂੰ ਪੁੱਛਣਾ ਚਾਹੁੰਦਾ, ਕਦੀ ਗੁਰੂ ਘਰ ਮੱਥਾ ਟੇਕਣ ਗਿਆ? ਮੰਦਰ, ਮੈਂ ਕਹਿੰਦਾ ਯਾਰ ਉਹ ਮੰਦਰ ਭੋਰਾ ਵੀ ਨਹੀਂ ਗਏ ਹੋਣੇ, ਉਹਦਾ ਪਿੱਛੇ ਫੋਟੋਆਂ ਨਹੀਂ ਚੁੱਕਣ ਗਏ ਹੈਗੇ ਮੰਦਰ ਦੇ ਉੱਤੇ। ਮੈਂ ਤਾਂ ਫੋਟੋ ਵੀਡੀਓ ਪਾਈ ਸੀ, ਮੈਂ ਕਿਹਾ ਜੇ ਤੁਸੀਂ ਆਓ, ਮੈਂ ਰੱਖੀ ਰੱਖਿਆ ਇੱਕ ਹਫ਼ਤਾ ਫੋਟੋਆਂ ਰੱਖੀ ਰੱਖੀਆਂ, ਉਹ ਆਏ ਨਹੀਂ, ਫੋਟੋਆਂ ਚੁੱਕਣੇ ਨਹੀਂ ਆਏ ਉੱਥੋਂ। ਮੈਂ ਕਿਹਾ ਆਓ ਭਰਾਵਾ, ਇਹਦਾ ਸੰਸਕਾਰ ਕਰਵਾਓ। ਉਹ ਤਾਂ ਬਸ ਬੋਲਣ ਜੋਗੇ ਹੈਗੇ ਆ, ਬਸ ਮੀਡੀਆ ਦੇ ਉੱਤੇ ਬੋਲ ਲਿਆ, ਸਾਨੂੰ ਪੁਲਿਸ ਮਿਲ ਜਾਵੇ, ਸਾਨੂੰ ਸਰਕਾਰ ਬੇਨਤੀ ਕਰੇ ਵੀ ਪੁਲਿਸ ਮਿਲ ਜਾਵੇ, ਸਿਕਿਉਰਟੀਆਂ ਲੈਣ ਵਾਸਤੇ, ਬੋਲਣ ਵਾਸਤੇ ਉਹ ਤਾਂ।
ਅੱਛਾ, ਪ੍ਰਸ਼ਾਸਨ ਨੇ ਅਪੀਲ ਵੀ ਕੀਤੀ ਸੀ ਵੀ ਕੋਈ ਵੀ ਇਸ ਤਰ੍ਹਾਂ ਦਾ ਭੜਕਾਊ ਬਿਆਨ ਨਹੀਂ ਦੇਣਾ ਹੈਗਾ, ਤੇ ਫਿਰ ਵੀ ਇਹ ਭੜਕਾਊ ਬਿਆਨ ਜਿਹੜੇ ਸੋਸ਼ਲ ਮੀਡੀਆ ਤੇ ਚੱਲ ਰਹੇ ਨੇ।
ਮੈਂ ਤਾਂ ਸਰਕਾਰ ਨੂੰ ਉਹੀ ਕਹਿਣਾ ਚਾਹੁੰਦਾ ਵੀ ਇਹਨਾਂ ਦੇ ਸਰਕਾਰ ਨੱਥ ਪਾਵੇ। ਤੇ ਜੇ ਇਹ ਪਹਿਲਾਂ ਇਹਨਾਂ ਦੀ ਵੀਡੀਓ ਪਈ ਆ, ਅਸੀਂ ਤਾਂ ਹੀ ਬੋਲੇ ਹਾਂ, ਸਾਨੂੰ ਦੁੱਖ ਲੱਗਿਆ ਵੀ ਸਾਡੇ ਨਿਸ਼ਾਨ ਬਾਰ ਵਾਲੇ ਕੌਣ ਹੁੰਦੇ ਬੋਲਣ ਵਾਲੇ। ਗੁਰੂ ਨਾਨਕ ਬਾਰ ਦੇਵ ਵਾਸਤੇ ਕੌਣ ਬੋਲਣ ਵਾਲਾ? ਤੇ ਗੁਰੂ ਨਾਨਕ ਦੇਵ ਬਾਰੇ ਵੀ ਬੋਲਿਆ ਹੈ, ਕਹਿੰਦਾ ਸਾਡਾ ਗੁਰੂ ਨਾਨਕ ਦੇਵ, ਗੁਰੂ ਨਾਨਕ ਦੇਵ ਜੀ ਨੇ ਤਾਂ ਧਰਮਾਂ ਚੋਂ ਕੱਢਿਆ ਹੋਇਆ। ਉਹ ਤਾਂ ਕਹਿੰਦਾ ਵੀ ਜਨੇਊ ਪਾਉਣਾ ਵੀ ਗਲਤ ਹੈਗੀ ਆ। ਤੇ ਉਹ ਕਹਿੰਦਾ ਦੂਜਾ ਜਿਹੜਾ ਆਪਾਂ ਟਿੱਕਾ ਲਾਉਣੇ ਆ, ਜਿਹੜਾ ਆਪਾਂ ਦਰਖਤਾਂ ਨੂੰ ਪਾਣੀ ਦਿੰਦੇ ਆ, ਇਹ ਵੀ ਮਾੜਾ ਹੈਗਾ। ਸੂਰਜ ਨੂੰ ਪਾਣੀ ਦਿੰਦੇ ਆ, ਸੂਰਜ ਤੱਕ ਪਾਣੀ ਪਹੁੰਚਦਾ ਤੁਹਾਡਾ? ਮੈਂ ਉਹਨੂੰ ਪੁੱਛਣਾ ਚਾਹੁੰਦਾ, ਸੂਰਜ ਤੱਕ ਪਾਣੀ ਪਹੁੰਚਦਾ? ਇਹ ਜਦੋਂ ਪੰਡਤਾਂ ਨੂੰ ਉੱਥੇ ਜਦੋਂ ਮਹਾਰਾਜ ਨੇ ਹਰਿਦੁਆਰ ਜਦੋਂ ਪਾਣੀ ਦੇ ਰਹੇ ਸੀ ਸੂਰਜ ਨੂੰ, ਉੱਥੇ ਜਾ ਕੇ ਗੁਰੂ ਨਾਨਕ ਦੇਵ ਵੀ ਪੁੱਠੇ ਪਾਸੇ ਜਾ ਕੇ ਪਾਣੀ ਦੇਣ ਲੱਗ ਗਏ। ਪੰਡਤ ਉੱਥੋਂ ਦੇ ਕਹਿੰਦੇ ਇਹਦੇ ਬਾਰੇ, ਇਹਨਾਂ ਦੇ ਜਿਹੜੇ ਇਦਾਂ ਦੇ ਜਿਹੜੇ ਸ਼ਿਵ ਸੈਨਾ ਵਾਲੇ ਵਰਗੇ ਪੰਡਤ ਸੀਗੇ, ਘਰੇਲੂ ਜਿਹੇ ਜਿਹੜੇ, ਉਹ ਕਹਿੰਦੇ ਬਾਬਾ ਤੂੰ ਕਹਿੰਦਾ ਇੱਧਰ ਪਾਣੀ ਦੇਈ ਜਾਂਦਾ ਹੈਗਾ। ਕਹਿੰਦਾ ਇੱਧਰ ਮੇਰੇ ਲਾਗੇ ਜੇ ਖੇਤ ਆ, ਕਹਿੰਦਾ ਉਹਨਾਂ ਨੂੰ ਮੈਂ ਪਾਣੀ ਪਾ ਰਿਹਾ। ਉਹ ਕਹਿੰਦਾ ਤੇਰਾ ਖੇਤਾਂ ਤੱਕ ਪਾਣੀ ਪਹੁੰਚ ਜੂ? ਬਾਬੇ ਨਾਨਕ ਨੇ ਕਿਹਾ ਜੇ ਤੁਹਾਡਾ ਸੂਰਜ ਤੱਕ ਪਾਣੀ ਪਹੁੰਚ ਸਕਦਾ ਤੇ ਕੀ ਗੱਲ ਮੇਰਾ ਖੇਤਾਂ ਤੱਕ ਪਾਣੀ ਨਹੀਂ ਪਹੁੰਚ ਸਕਦਾ ਹੈਗਾ? ਉਹ ਮਹਾਰਾਜ ਗੁਰੂ ਨਾਨਕ ਦੇਵ ਨੇ ਤਾਂ ਧਰਮਾਂ ਚੋਂ ਕੱਢਿਆ ਹੋਇਆ, ਇਹ ਫੇਰ ਉੱਥੇ ਲਿਆ ਘੁਮਾ ਘੁਮਾ ਕੇ ਖੋਤੀ ਬੋਹੜ ਥੱਲੇ, ਘੁਮਾ ਫਿਰਾ ਕੇ ਖੋਤੀ ਬੋਹੜ ਥੱਲੇ ਆ ਜਾਂਦੀ ਹੈ। ਲੋਕਾਂ ਨੂੰ ਭਰਮਾਂ ਦੇ ਵਿੱਚ ਪਾਉਂਦੇ ਆ, ਲੋਕਾਂ ਨੂੰ ਭੜਕਾਊ ਬਿਆਨਾਂ ਦੇ ਵਿੱਚ ਭੜਕਾਉਂਦੇ ਆ। ਕੋਈ ਇਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ, ਰੱਬ ਦੇ ਬੰਦਿਆਂ ਨੂੰ ਕਹਿਣਾ ਚਾਹੁੰਦਾ, ਰੱਬ ਦੇ ਜੀ ਆ ਵੀ ਬੰਦੇ ਬਣ ਜਾਓ, ਐਵੇਂ ਕੁਛ ਨਹੀਂ ਰੱਖਿਆ, ਨਾ ਬੋਲਿਆ ਕਰੋ ਵੀ ਚੰਗਾ ਨਹੀਂ ਲੱਗਦਾ, ਸੋਹਣਾ ਨਹੀਂ ਲੱਗਦਾ। ਤੁਸੀਂ ਕੋਈ ਹੋਰ ਗੱਲਾਂ ਕਰੋ, ਸੰਗਤ ਨੂੰ ਜੋੜਨ ਵਾਲੀਆਂ ਗੱਲਾਂ ਕਰੋ, ਰੱਬ ਦੀਆਂ ਗੱਲਾਂ ਕਰੋ, ਮੰਦਰ ਜਾਓ, ਮੱਥਾ ਟੇਕੋ, ਤਿਲਕ ਲਾਓ, ਵਧੀਆ ਗੱਲਾਂ ਬਾਤਾਂ ਕਰੋ ਗੁਰੂ ਮਹਾਰਾਜ ਦੀਆਂ, ਦੇਵੀ ਦੇਵਤਿਆਂ ਦੀਆਂ। ਮੰਦਰਾਂ ਦੇ ਵਿੱਚ ਸੰਗਤਾਂ ਨੂੰ ਹੋਰ ਵੀ ਇਦਾਂ ਦੇ ਭੜਕਾਊ ਬਿਆਨ ਨਾ ਦਿਓ, ਉਹਨਾਂ ਨੂੰ ਸੰਗਤਾਂ ਨੂੰ ਜੋੜੋ ਵੀ ਗਲਤ। ਹਾਂ, ਹਿੰਦੂ ਸਿੰਘ ਜਿਹੜੇ ਹਿੰਦੂ ਭਾਈ ਆ, ਸਿੱਖ ਭਾਈ ਆ, ਮੁਸਲਮਾਨ ਭਾਈ ਆ, ਚਾਰੇ ਸਾਰੇ ਆਪਾਂ ਭਾਈ ਭਾਈ ਆ ਤੇ ਆਪਾਂ ਇਕੱਠੇ ਰਹੀਏ, ਇੱਕ ਮੁੱਠ ਬਣ ਕੇ ਰਵਾਂਗੇ ਤੇ ਕਹਿੰਦੇ ਤਾਕਤ ਬਣ ਜਾਂਦੀ ਆ। ਜੇ ਕੱਲਾ ਕੱਲਾ ਰਵਾਂਗੇ ਤੇ ਕਹਿੰਦੇ ਜਿਹੜਾ ਮਰਜ਼ੀ ਉਂਗਲ ਨੂੰ ਤੋੜ ਦਿੰਦਾ। ਜੇ ਆਪਾਂ ਇੱਕ ਮੁੱਠ ਬਣ ਗਏ ਨਾ ਤੇ ਕੋਈ ਮੁੱਠ ਕਿਸੇ ਲਾ ਮਾਈ ਦਾ ਲਾਲ ਨਹੀਂ ਕੋਈ ਖੋਲ ਜਾਵੇ। ਤੇ ਇਹਨਾਂ ਨੂੰ ਕਹਿਣਾ ਆਪਾਂ ਇੱਕ ਮੁੱਠ ਬਣ ਕੇ ਰਹੀਏ ਤੇ ਬੰਦੇ ਬਣ ਜਾਓ। ਤੇ ਇਦਾਂ ਦੇ ਭੜਕਾਊ ਬਿਆਨਾਂ ਦੇ ਵਿੱਚ ਜੇ ਸਰਕਾਰ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ, ਜੇ ਇਦਾਂ ਦੇ ਭੜਕਾਊ ਬਿਆਨ ਦਿੰਦੇ ਆ ਤੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਅੱਗੇ ਵੀ ਮੈਂ ਇੱਕ ਰਿਪੋਰਟ ਕਰ
ਪਿੱਛੇ ਵੀ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਇਹਨਾਂ ਨੇ ਕਿਹਾ ਸੀਗਾ ਵੀ ਸਾਨੂੰ ਦਰਬਾਰ ਸਾਹਿਬ ਜਾ ਕੇ ਹਨੂਮਾਨ ਚਾਲੀਸਾ ਪੜ੍ਹਨ ਦਿਓ।
ਉਹ ਯਾਰ ਹਨੂਮਾਨ ਚਾਲੀਸਾ ਜਾਣ ਤਾਂ ਸਹੀ, ਉਹ ਦਰਬਾਰ ਸਾਹਿਬ ਜਾ ਕੇ ਪੜ੍ਹਨ ਤਾਂ ਸਹੀ ਹਨੂਮਾਨ ਚਾਲੀਸਾ, ਅਸੀਂ ਤਾਂ ਕਹਿੰਦੇ ਪੜ੍ਹਨ। ਉਹ ਤਾਂ ਕਮਰੇ ਦੇ ਵਿੱਚੋਂ ਬਾਹਰ ਨਹੀਂ ਨਿਕਲਦੇ, ਦਰਬਾਰ ਸਾਹਿਬ ਕਿੱਥੇ ਪਹੁੰਚ ਜਾਣਗੇ?
ਕਹਿੰਦੇ ਸਾਨੂੰ ਇਜਾਜ਼ਤ ਨਹੀਂ ਮਿਲੀ।
ਇਜਾਜ਼ਤ ਕਿਉਂ ਨਹੀਂ ਮਿਲੀ? ਚੱਲ ਮੇਰੇ ਨਾਲ ਚੱਲਣ, ਮੈਂ ਚੱਲਦਾ ਲੈ ਕੇ, ਪੜ੍ਹਨ ਉੱਥੇ ਹਨੂਮਾਨ ਚਾਲੀਸਾ ਜੇ ਇਹਨਾਂ ਦੇ ਦਮ ਹੈਗਾ ਤਾਂ। ਭੋਰਾ ਦਮ ਹੀ ਨਹੀਂ ਹੈਗਾ ਯਾਰ। ਕਮਰਿਆਂ ਦੇ ਵਿੱਚ ਬਹਿ ਕੇ ਨਾ ਉਹ ਪੋਲੇ ਪੋਲੇ ਜਿਹੇ ਜਿਹੜੇ ਸਾਡੇ ਕੋਲ ਬੈਂਚ ਜੇ ਹੁੰਦੇ ਆ, ਕੀ ਕਹਿੰਦੇ ਹੁੰਦੇ, ਮੈਨੂੰ ਨਾਮ ਨਹੀਂ ਲੈਣਾ ਉਹਨਾਂ ਦਾ, ਬੈਂਚ ਆ ਜਾਂਦਾ, ਸੋਫੇ ਸੂਫੇ ਜੇ, ਉਹਨਾਂ ਤੇ ਬਹਿ ਕੇ ਬਸ ਹਿੱਲਣ ਜੋਗੇ ਆ, ਉੱਥੇ ਹੀ ਬੋਲਣ ਜੋਗੇ ਆ ਸੋਫਿਆਂ ਦੇ ਉੱਤੇ, ਤੇ ਬਾਕੀ ਇਹਨਾਂ ਦੇ ਹੈ ਨਹੀਂ ਪੱਲੇ ਕੁਛ ਵੀ, ਉਦਾਂ ਹੀ ਆ ਇਹ ਫੋਕੇ ਲਿਫਾਫੇ ਆ। ਮੇਰੇ ਹਿਸਾਬ ਨਾਲ ਮੈਂ ਕਹਿੰਦਾ ਮੂੰਹ ਤੇ ਫੋਕੇ ਲਿਫਾਫੇ ਆ। ਚੱਲਣ ਮੇਰੇ ਨਾਲ ਜਾ ਕੇ ਉੱਥੇ ਪੜ੍ਹ ਕੇ ਤਾਂ ਦੇਖਣ, ਜੇ ਅਗਲੇ ਮਾਰ ਮਾਰ ਮੂੰਹ ਤੇ ਥੱਪੜੇ ਦੇ ਮੂੰਹ ਲਾਲ ਨਾ ਕਰ ਦੇਣ ਇਹਨਾਂ ਦਾ। ਦਰਬਾਰ ਸਾਹਿਬ ਇਹਨਾਂ ਦੇ ਨਹੀਂ ਜਾ ਸਕਦੇ, ਨਾ ਇਹ ਕਰ ਸਕਦੇ। ਇਹ ਹਨੂਮਾਨ ਚਾਲੀਸਾ ਪੜ੍ਹਨੀ ਮੰਦਿਰ 'ਚ ਪੜ੍ਹੋ ਯਾਰ, ਘਰੇ ਬਹਿ ਕੇ ਪੜ੍ਹੋ, ਮੰਦਿਰ 'ਚ ਪੜ੍ਹ ਕੇ ਪੜ੍ਹੋ, ਨਾਲੇ ਵੀਡੀਓ ਚਲਾਓ, ਲੋਕੀ ਵੀ ਕਹਿਣ ਵਾਕਈ ਠੀਕ ਆ ਯਾਰ, ਪੜ੍ਹਦੇ ਹੈਗੇ ਆ। ਇਹ ਤਾਂ ਬੋਲਣ ਜੋਗੇ ਆ, ਐਵੇਂ ਲੋਕਾਂ ਨੂੰ ਭੜਕਾਉਣ ਵਾਸਤੇ ਆ, ਭੜਕਾਊ ਬਿਆਨ ਦੇ ਕੇ ਵੀ ਲੜਾਉਣ ਵਾਸਤੇ ਹੈਗੇ ਬੰਦੇ ਇਹ।
ਸਾਡੇ ਭਾਈਚਾਰਾ
ਸਾਡਾ ਭਾਈਚਾਰੇ ਨੂੰ ਖਰਾਬ ਕਰਨ ਵਾਸਤੇ ਆ। ਸਾਡੇ ਭਾਈਚਾਰੇ ਨੂੰ ਮੈਂ ਕਹਿੰਦਾ ਵੀ ਖਰਾਬ ਨਾ ਕਰਨ, ਵੀ ਵਧੀਆ ਬੰਦੇ ਬਣ ਕੇ ਰਹੋ ਤੁਸੀਂ, ਵਧੀਆ ਬੰਦੇ ਕੰਮ ਕਰੋ, ਰੱਬ ਦੇ ਜੀ ਹੋ, ਚੰਗੇ ਕੰਮ ਕਰੋ। ਆਪਾਂ ਨੂੰ ਚੰਗੇ ਨਹੀਂ ਲੱਗਦੇ ਇਦਾਂ ਦੇ ਕੰਮ ਕਰਦੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।